ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ ਤੇ ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੌਰਜਟ ਦੇ। ਤੁਹਾਡੀ ਕਾਫੀ ਡਿਮਾਂਡ ਰਹਿੰਦੀ ਸੀ ਕਿ ਜੌਰਜਟ ਦੇ ਸੂਟਾਂ ਦੀ। ਮੈਨੂੰ ਲੱਗਦਾ ਹੈ ਮੈਂ ਆਹ ਸੀਜ਼ਨ ਦੇ ਵਿੱਚ ਮੇਰੀ ਪਹਿਲੀ ਵੀਡੀਓ ਹੋਊਗੀ ਜੌਰਜਟ ਦੇ ਸੂਟਾਂ ਦੀ। ਤੇ ਅੱਜ ਆਪਾਂ ਪਾ ਵੀ ਜੌਰਜਟ ਦਾ ਹੀ ਸੂਟ ਰੱਖਿਆ ਹੈਗਾ। ਡਿਜ਼ਾਈਨਰ ਸੂਟ ਆਪਣਾ ਰੈਡੀ ਕੀਤਾ ਹੋਇਆ, ਨੀਚੇ ਕੱਟ ਰੱਖਿਆ ਹੋਇਆ ਇਸ ਤਰ੍ਹਾਂ ਕਰਕੇ, ਸ਼ਰਟ ਦੇ ਨੀਚੇ ਕੱਟ ਵੀ ਦਿੱਤਾ ਹੋਇਆ, ਲੰਬਾ ਸੂਟ ਰੱਖਿਆ ਹੋਇਆ ਥੋੜਾ ਜਿਹਾ ਔਰ ਖੁੱਲੀਆਂ ਬਾਜੂ ਨੇ। ਮੇਰਾ ਵੀ ਆਲ ਓਵਰ ਸੂਟ ਹੈ, ਸੋ ਮੈਂ ਤੁਹਾਨੂੰ ਉਹਦੇ ਨਾਲ ਦੇ ਸੂਟ ਦਿਖਾਉਂਗੀ। ਆਹ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ ਸੂਟ। ਲਓ ਜੀ, ਜਿਓਮੈਟਰੀਕਲ ਪ੍ਰਿੰਟ ਦਾ ਸੂਟ, ਬਹੁਤ ਪਿਆਰਾ। ਬੇਸ ਇਹਦਾ ਹੈਗਾ ਜੀ ਇਹ ਵਾਲਾ ਬਲੈਕ। ਲਓ ਦੇਖੋ ਤੁਸੀਂ, ਇੰਨਾ ਕੁ ਪਿਆਰਾ ਸੂਟ ਹੈ। ਜਦੋਂ ਇਹਨੇ ਰੈਡੀ ਹੋਣਾ ਨਾ ਸਟਿਚ ਹੋ ਕੇ, ਇੰਨਾ ਕੁ ਪਿਆਰਾ ਲੱਗੂਗਾ, ਬਸ ਪੁੱਛੋ ਹੀ ਨਾ, ਬਹਿ ਜਾ ਬਹਿ ਜਾ ਹੋ ਜੂਗੀ ਇਹ ਸੂਟ ਦੀ। ਤੇ ਇਹਦੇ ਨਾਲ ਅਗਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਇਹ ਵਾਲਾ ਦੁਪੱਟਾ ਹੈ, ਸਵਾ ਦੋ ਮੀਟਰ ਹੈ। ਤੇ ਅਗਰ ਨਹੀਂ ਲੈਣਾ ਚਾਹੁੰਦੇ, ਛੱਡਣਾ ਚਾਹੁੰਦੇ ਹੋ, ਤਾਂ ਇਹ ਸੂਟ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਬੜਾ ਜ਼ਿਆਦਾ ਪਿਆਰਾ ਸੂਟ ਹੈ।
ਇੱਕ ਵੀਰ ਨੇ ਬੱਚਾ ਦੇਖਿਆ ਅੱਠ ਨੌ ਸਾਲ ਦਾ ਏ, ਉਹ ਦਫ਼ਤਰ ਕੋਲ ਉਹਨਾਂ ਦੇ ਮਾਤਾ ਪਿਤਾ ਬੈਠੇ ਨੇ, ਉਹਨਾਂ ਕੋਲ ਪੜ੍ਹਦੇ ਨੇ ਜਾਂ ਉਸਦੀ ਜਾਣਕਾਰੀ ਉਹਨਾਂ ਨੂੰ ਦਿੱਤੀ ਜਾਵੇ।
ਲਓ ਜੀ, ਅਗਲਾ ਦੇਖੋ। ਕਲਰ ਸਾਰੇ ਐਨ ਵਧੀਆ ਸਿਲੈਕਟਡ ਪੀਸ ਨੇ ਜੀ ਜਿੰਨੇ ਵੀ ਨੇ ਆਪਣੇ ਕੋਲੇ। ਆ ਲਓ, ਬਹੁਤ ਸੋਹਣਾ ਸੂਟ ਹੈ ਇਹ ਜੌਰਜਟ ਦਾ, ਬਹੁਤ ਹੀ ਜ਼ਿਆਦਾ ਪਿਆਰਾ। ਤੇ ਕਲਰ ਸਹੀ ਹੈ, ਕਲਰ ਸਹੀ ਦੇਖ ਰਹੇ ਹੋ ਤੁਸੀਂ, ਬੜਾ ਹੀ ਪਿਆਰਾ ਜਿਹਾ ਕਲਰ ਹੈ, ਸੋਹਣਾ ਜਿਹਾ ਪ੍ਰਿੰਟ ਹੈ।
ਦੂਸਰੀ
ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਕਿ ਮੋਟਾ ਪ੍ਰਿੰਟ ਵਧੀਆ ਨਹੀਂ ਲੱਗਦਾ, ਪਰ ਤੁਸੀਂ ਮੇਰੇ ਦੇਖ ਸਕਦੇ ਹੋ ਪਾਇਆ ਹੋਇਆ ਮੋਟਾ ਪ੍ਰਿੰਟ ਹੀ ਮੈਂ ਪਾ ਰੱਖਿਆ ਹੈਗਾ।
ਅੱਠ ਸਾਲ ਦਾ ਬੱਚਾ ਦੇਖਿਆ ਹੋਵੇ, ਕਿਰਪਾ ਕਰਕੇ
ਅੱਛੇ ਲੱਗਦੇ ਹੁੰਦੇ ਆ ਮੋਟੇ ਪ੍ਰਿੰਟ ਵੀ, ਇਹੋ ਜਿਹੀ ਗੱਲ ਨਹੀਂ ਹੈਗੀ।
ਦਫ਼ਤਰ ਤੇ ਜਾ ਕੇ ਉਸਦੀ ਜਾਣਕਾਰੀ ਦਿੱਤੀ ਜਾਵੇ।
ਤੇ ਸਾਢੇ ਸੱਤ ਸੌ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ।
ਉਸਦੇ ਮਾਤਾ ਪਿਤਾ ਜਿਹੜੇ ਬੱਚੇ ਬੈਠੇ ਨੇ ਦਫ਼ਤਰ ਦੇ ਕੋਲ ਬੈਠੇ ਨੇ, ਕਿਰਪਾ ਕਰਕੇ ਉਹਨਾਂ ਕੋਲ ਉਹਨਾਂ ਦਾ ਬੱਚਾ ਜਾਂ ਉਸਦੀ ਜਾਣਕਾਰੀ ਉਹਨਾਂ ਨੂੰ ਦਿੱਤੀ ਜਾਵੇ।
ਕਲਰ ਪ੍ਰਿੰਟ ਬਹੁਤ ਵਧੀਆ ਹੈਗਾ। ਲੋ ਜੀ, ਆ ਬਰੀਕ ਪ੍ਰਿੰਟ ਦਾ ਹੈਗਾ, ਮਿੱਠਾ ਪੀਲਾ ਕਲਰ ਹੈ, ਅੱਖਾਂ ਨੂੰ ਖਾਣ ਵਾਲਾ ਯੈਲੋ ਨਹੀਂ ਹੈ।
ਤੁਹਾਡੀ ਬੜੀ
ਬਹੁਤ ਬਰੀਕ ਪ੍ਰਿੰਟ ਤੇ ਮਿੱਠਾ ਜਿਹਾ ਪੀਲਾ ਕਲਰ, ਬਹੁਤ ਸੋਹਣਾ ਕਲਰ ਤੇ ਬਹੁਤ ਹੀ ਸੋਹਣਾ ਪ੍ਰਿੰਟ। ਜਦੋਂ ਤੁਸੀਂ ਇਹ ਗਾਜਰੀ ਜਿਹਾ ਨਾਲ ਦੁਪੱਟਾ ਲੈ ਲਿਆ, ਬਹੁਤ ਵਧੀਆ ਲੱਗਣ ਵਾਲਾ ਸੂਟ ਹੈ ਜੀ ਇਹ, ਬਹੁਤ ਹੀ ਖੂਬਸੂਰਤ ਸੂਟ ਸਾਢੇ ਸੱਤ ਸੌ ਚ। ਅਗਲਾ ਦੇਖੋ, ਬਹੁਤ ਸੋਹਣਾ ਸੂਟ ਹੈ ਇਹ ਵੀ, ਗਾਜਰੀ ਜਿਹਾ ਕਲਰ ਕਹਿ ਸਕਦੇ ਆ ਮੈਨੂੰ ਲੱਗਦਾ ਇਹ। ਆ ਲਓ, ਲਓ ਪ੍ਰਿੰਟ ਦੇਖ ਲਓ ਤੁਸੀਂ, ਕਿੰਨਾ ਸੋਹਣਾ ਪ੍ਰਿੰਟ ਹੈ ਇਹ। ਮੈਂ ਥੋੜਾ ਜਿਹਾ ਹੋਰ ਖੋਲ ਦਿੰਨੀ ਆ, ਜ਼ਿਆਦਾ ਕਲੀਅਰ ਹੋ ਜਾਂਦਾ ਫਿਰ ਪ੍ਰਿੰਟ। ਆ ਲਓ, ਠੀਕ ਹੈ ਜੀ, ਫਲੋਰਲ ਜਿਹੇ ਪ੍ਰਿੰਟ ਵਧੀਆ ਲੱਗਦੇ ਆ। ਵੈਸੇ ਵੀ ਅੱਜ ਕੱਲ ਥੋੜਾ ਜਿਹਾ ਨਾ ਮੋਟੇ ਫਲਾਵਰ ਦਾ ਟ੍ਰੈਂਡ ਹੈ।
ਜਿਨ ਹਰਿ ਨਾਮ
ਥੋੜੇ ਥੋੜੇ ਵਿੱਚ ਕਈ ਬਰੀਕ ਬਰੀਕ ਵੀ ਹੈਗੇ ਨੇ, ਜਿਵੇਂ ਇਹ ਬਰੀਕ ਪ੍ਰਿੰਟ ਦਾ ਹੈਗਾ, ਬੇਬੀ ਪਿੰਕ ਕਲਰ ਹੈਗਾ ਇਹਦਾ, ਤੇ ਇਹਦੇ ਵਿੱਚ ਬਲੂ ਜੇ ਕਲਰ ਦਾ ਪ੍ਰਿੰਟ ਹੈ। ਆ ਲਓ, ਇਹਨਾਂ ਨੂੰ ਨਾ ਜਦੋਂ ਤੁਸੀਂ ਡਿਜ਼ਾਈਨ ਕਰਦੇ ਹੋ ਸੂਟਾਂ ਨੂੰ, ਫਿਰ ਇਹ ਬਹੁਤ ਖੂਬਸੂਰਤ ਬਣਦੇ ਨੇ। ਬਣ ਕੇ ਚੀਜ਼ ਹੈ ਜਿਹੜੀ ਉਦੋਂ ਉੱਭਰ ਕੇ ਸਾਹਮਣੇ ਆਉਂਦੀ ਹੈ, ਫਿਰ ਇਹ ਬਹੁਤ ਪਿਆਰੇ ਲੱਗਦੇ ਆ ਸੂਟ। ਸਾਢੇ ਸੱਤ ਸੌ ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਹੀ ਮਿਲੂਗਾ। ਆ ਲਓ ਜੀ, ਫ੍ਰੀ ਸ਼ਿਪਿੰਗ ਨਾਲ। ਦੇਖੋ, ਬੜਾ ਹੀ ਪਿਆਰਾ ਜਿਹਾ ਪ੍ਰਿੰਟ, ਬਹੁਤ ਖੂਬਸੂਰਤ ਪ੍ਰਿੰਟ ਹੈ। ਠੀਕ ਹੈ, ਥੋੜਾ ਜਿਹਾ ਬੇਬੀ ਪਿੰਕ ਜਿਹਾ ਕਲਰ ਹੈਗਾ ਬੇਸ ਦਾ, ਉਹਦੇ ਉੱਪਰ ਪਿੰਕ ਫਲਾਵਰ ਨੇ। ਸਾਢੇ ਸੱਤ ਸੌ ਦੇ ਵਿੱਚ ਆ ਜਾਊਗਾ, ਖੂਬਸੂਰਤ ਜੌਰਜੈਟ ਆਊਗੀ ਤੁਹਾਡੇ ਕੋਲ। ਅਗਲਾ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ, ਪਿਸਤਾ ਜਿਹਾ ਕਲਰ ਹੈ, ਪਿਸਤਾ ਵੀ ਨਹੀਂ ਕਹਿ ਸਕਦੇ, ਘੀਆ ਜਿਹਾ ਕਲਰ ਹੈ। ਲਓ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ ਔਰ ਕਿੰਨਾ ਹੀ ਸੋਹਣਾ ਕਲਰ ਹੈਗਾ ਇਹਦਾ। ਲਓ, ਬਹੁਤ ਖੂਬਸੂਰਤ ਪ੍ਰਿੰਟ। ਲਓ ਜੀ, ਅਗਲਾ ਬਰੀਕ ਪ੍ਰਿੰਟ ਦਾ ਇਹ ਵਾਲਾ ਕਲਰ। ਪਹਿਲਾਂ ਮੈਂ ਤੁਹਾਨੂੰ ਇਸ ਪ੍ਰਿੰਟ ਦੇ ਵਿੱਚ ਇੱਕ ਬੇਬੀ ਪਿੰਕ ਦਿਖਾਇਆ ਸੀਗਾ, ਤੇ ਇਹ ਹੈਗਾ ਥੋੜਾ ਜਿਹਾ ਪੀਚਿਸ਼ ਜਿਹਾ ਕਲਰ ਹੈਗਾ ਮੇਰੇ ਖਿਆਲ, ਪੀਚ ਕਲਰ, ਉਹਦੇ ਉੱਪਰ ਆ ਬਰੀਕ ਬਰੀਕ ਬਲੂ ਕਲਰ। ਲਓ, ਕਾਫੀ ਵਧੀਆ ਲੱਗਦਾ ਪ੍ਰਿੰਟ। ਇਹ ਸਾਢੇ ਸੱਤ ਸੌ ਦੇ ਸੂਟ ਸੀਗੇ। ਇੱਕ ਮੈਂ ਤੁਹਾਨੂੰ ਹੋਰ ਸੂਟ ਦਿਖਾਉਣੀ ਆ। ਇਹ ਵਾਲਾ ਸਟੱਫ, ਇਹ ਬੇਸ਼ੱਕ ਚੱਕਣ ਦੇ ਵਿੱਚ ਹੈਵੀ ਲੱਗ ਰਿਹਾ, ਪਰ ਜਦੋਂ ਇਹ ਬਣ ਜਾਂਦੇ ਨੇ ਨਾ, ਉਦੋਂ ਇਹ ਹੈਵੀ ਨਹੀਂ ਲੱਗਦੇ। ਤੇ ਹੈ ਤਾਂ ਇਹ ਜੌਰਜੈਟ ਦੀ ਫੈਮਿਲੀ ਦੇ ਵਿੱਚੋਂ ਹੀ, ਪਤਾ ਨਹੀਂ ਇਹ ਕਿਹੜੀ ਵਾਲੀ ਜੌਰਜੈਟ ਹੈਗੀ ਹੈ, ਪਤਾ ਨਹੀਂ ਫਿਓਨਾ ਟਾਈਪ ਹੈ। ਸਟੱਫ ਵਧੀਆ ਹੈਗਾ ਜੀ, ਬਹੁਤ ਸੋਹਣਾ ਲੱਗਦਾ ਹੈ। ਔਰ ਪ੍ਰਿੰਟ ਦੇਖ ਲਓ ਤੁਸੀਂ, ਜਿਓਮੈਟਰੀਕਲ ਜੇ ਪ੍ਰਿੰਟ, ਬੇਸ ਹੈਗਾ ਇਹਦਾ ਰਾਇਲ ਬਲੂ। ਠੀਕ ਹੈ, ਕਾਫੀ ਅੱਛੇ ਲੱਗਦੇ ਨੇ ਇਹ ਵਾਲੇ ਸੂਟ। ਪ੍ਰਾਈਸ ਇਹਦੀ ਵੀ ਰਹੂਗੀ ਸਾਢੇ ਸੱਤ ਸੌ।
ਸਭ ਜਗਤ
ਤੇ ਇਹ ਵਾਲੇ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਆਪਣੇ ਕੋਲੇ ਸਿੰਗਲ ਪੀਸ ਬਚਿਆ ਹੋਇਆ ਜੀ। ਹੁਣ ਬਹੁਤ ਸਾਰੇ ਸੂਟ ਦਿੱਤੇ ਆ ਭੈਣਾਂ ਨੂੰ ਆਪਾਂ, ਬਸ ਇੱਕ ਇਹ ਵਾਲਾ ਪੀਸ ਬਚਿਆ ਹੋਇਆ ਆਪਣੇ ਕੋਲੇ। ਆਰੀ ਵਰਕ ਦਾ ਜੌਰਜੈਟ ਦਾ ਹੀ ਸ਼ਰਟ ਰਹੂਗਾ, ਇਹਦੇ ਨਾਲ ਇਹ ਵਾਲਾ ਦੁਪੱਟਾ ਮਿਲੂਗਾ ਤੇ ਇਹ ਵਾਲੀ ਮਿਲੂਗੀ ਸਲਵਾਰ।
ਉਹਨਾਂ ਨੂੰ
ਮੈਂ ਤੁਹਾਨੂੰ ਖੋਲ ਕੇ ਪਹਿਲਾਂ ਸਲਵਾਰ ਦਿਖਾਉਣੀ ਆ। ਆ ਲਓ ਜੀ, ਇਦਾਂ ਸਲਵਾਰ ਰਹੂਗੀ ਇਹ।
ਉਹਨਾਂ ਤੇ ਬਖਸ਼ਾ ਦੇ
ਆ ਲਓ, ਇਸ ਤਰ੍ਹਾਂ ਕਰਕੇ ਸਲਵਾਰ ਰਹੂਗੀ ਇਹ, ਤੇ ਨਾਲ ਤੁਹਾਨੂੰ ਮਿਲੂਗਾ ਜੀ ਇਹ ਵਾਲਾ ਦੁਪੱਟਾ।
ਉਹਨਾਂ ਤੇ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ,
ਇਹ ਲਓ, ਇਹ ਵਾਲਾ ਦੁਪੱਟਾ ਹੈ, ਪਿਆਰਾ ਜਿਹਾ ਦੁਪੱਟਾ। ਠੀਕ ਹੈ, ਬਹੁਤ ਸੋਹਣਾ ਸੂਟ ਹੈ। ਇਹ ਸੂਟ ਆਪਾਂ ਇੱਕ ਹਜ਼ਾਰ ਪਚਾਨਵੇਂ ਚ ਦਿੱਤੇ ਸੀਗੇ, ਸਿੰਗਲ ਪੀਸ ਰਹਿ ਗਿਆ ਜੀ, ਹੁਣ ਤੁਸੀਂ ਬਾਏ ਕਰ ਸਕਦੇ ਹੋ। ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਕੋਈ ਕਲਰ ਵੀ ਨਹੀਂ ਹੈਗਾ ਹੁਣ ਇਹਦੇ ਵਿੱਚ।
ਕਰੇ
ਲਓ ਜੀ,
ਉਹਨਾਂ ਨੂੰ
ਇੱਕ ਮੈਂ ਆਹ ਸੂਟ ਦਿਖਾਉਣੀ ਹੈ ਤੁਹਾਨੂੰ, ਇਹ ਵੀ ਜੌਰਜੈਟ ਦੇ ਵਿੱਚ ਹੈ। ਇਹਦੀ ਜਿਹੜੀ ਸਲਵਾਰ ਹੈਗੀ ਹੈ ਉਹ ਥੋੜਾ ਥਿੱਕ ਹੈਗਾ ਸਟੱਫ, ਬੇਸ਼ੱਕ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਵਾ ਲਿਓ ਇਹਨੂੰ। ਤੇ ਇਹ ਹੈਗਾ ਜੀ ਇਹਦਾ ਸ਼ਰਟ।
ਕਰੇ ਨਮਸਕਾਰ।
ਆ ਲਓ, ਸਾਰੇ ਸ਼ਰਟ ਦੇ ਉੱਪਰ ਤੁਹਾਨੂੰ ਇਹ ਸੀਕੁਐਂਸ ਵਰਕ ਮਿਲੂਗਾ। ਬਹੁਤ ਪਿਆਰਾ ਸੂਟ, ਬਹੁਤ ਸੋਹਣਾ ਸੂਟ ਹੈ। ਲਓ, ਲਸ਼ ਲਸ਼ ਕਰਦਾ ਸੂਟ, ਸੀਕੁਐਂਸ ਵਰਕ ਹੋਇਆ ਹੋਇਆ ਇਹਦੇ ਤੇ। ਬੇਬੀ ਪਿੰਕ ਕਲਰ ਹੈ ਤੇ ਨਾਲ ਮਿਲੂਗਾ ਜੀ ਇਹ ਵਾਲਾ ਤੁਹਾਨੂੰ ਦੁਪੱਟਾ। ਆ ਲਓ, ਬਹੁਤ ਸੋਹਣਾ ਸੂਟ, ਇਹਦੇ ਵਿੱਚ ਵੀ ਸੀਕੁਐਂਸ ਵਰਕ ਹੋਇਆ ਹੋਇਆ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਸਾਢੇ ਬਾਰਾਂ ਸੌ ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ, ਅਗਲਾ ਸੂਟ ਦੇਖੋ। ਇਹ ਵਾਲਾ ਨਾ ਜੀ ਰਾਮਟੈਕਸ ਦਾ ਸੂਟ ਹੈਗਾ। ਇਹ ਆਪਾਂ ਬਹੁਤ ਵੱਡੇ ਡਿਸਕਾਊਂਟ ਦੇ ਉੱਪਰ ਸੂਟ ਦਿੱਤੇ ਸੀਗੇ ਤੁਹਾਨੂੰ। ਰਾਮਟੈਕਸ ਦੀ ਗਲੇਸ ਕਾਟਨ ਹੈਗੀ ਆ ਫਰੋਜ਼ੀ ਕਲਰ ਦੇ ਵਿੱਚ, ਔਰ ਇਹ ਸਾਢੇ ਛੇ ਛੇ ਸੌ ਦੇ ਆਪਾਂ ਸੂਟ ਦਿੱਤੇ ਸੀ ਤੁਹਾਨੂੰ। ਤੇ ਇਹਦੇ ਨਾਲ ਆਪਾਂ ਦੁਪੱਟੇ ਲਾਏ ਨੇ ਪ੍ਰਿੰਟਡ, ਇੰਨੇ ਕੁ ਸੋਹਣੇ ਦੁਪੱਟੇ ਨੇ,
ਮਨ ਰੁਲਤੇ ਫਿਰਤੇ
ਬਹੁਤ ਹੀ ਜ਼ਿਆਦਾ ਪਿਆਰੇ ਦੁਪੱਟੇ ਨੇ। ਮੈਂ ਤੁਹਾਨੂੰ ਦਿਖਾਉਣੀ ਆ ਖੋਲ ਕੇ ਥੋੜਾ ਜਿਹਾ।
ਬਾਟ ਨਾ ਪੁੱਛਦਾ, ਬਾਟ ਨਾ ਪੁੱਛਦਾ।
ਆ ਲਓ, ਵੱਡੇ ਵੱਡੇ ਦੁਪੱਟੇ, ਐ ਨਹੀਂ ਹੈ ਕਿ ਦੁਪੱਟਾ ਬਹੁਤ ਛੋਟਾ ਹੈ। ਸ਼ਿਫੋਨ ਬਹੁਤ ਜ਼ਿਆਦਾ ਸੋਹਣੀ ਹੈ, ਪਿਓਰ ਸ਼ਿਫੋਨ, ਹਲਕੇ ਪਏ ਨੇ, ਬਹੁਤ ਪਿਆਰੇ।
ਗਮ ਰੁਲਤੇ ਫਿਰਤੇ
ਲਓ ਜੀ, ਠੀਕ ਹੈ, ਬਹੁਤ ਸੋਹਣੇ ਦੁਪੱਟੇ ਨੇ।
ਬਾਟ ਨਾ ਪੁੱਛਦਾ।
ਤੇ ਇਹ ਸੂਟ ਤੁਹਾਨੂੰ ਹੁਣ ਮਿਲੂਗਾ ਸਾਢੇ ਬਾਰਾਂ ਸੌ ਦੇ ਵਿੱਚ ਫ੍ਰੀ ਸ਼ਿਪਿੰਗ ਨਾਲ। ਇਹ ਆਪਣੇ ਕੋਲੇ ਦੋ ਸੂਟ ਨੇ, ਦੋਨਾਂ ਨਾਲ ਦੁਪੱਟੇ ਲੱਗੇ ਹੋਏ ਨੇ ਇਸ ਤਰ੍ਹਾਂ।
ਸਤਿਗੁਰ
ਅਗਲਾ ਤੁਸੀਂ ਇਹ ਸੂਟ ਜੇ ਬਾਏ ਕਰਨਾ ਚਾਹੁੰਦੇ ਹੋ ਤਾਂ ਇਹਦੇ ਨਾਲ ਵੀ ਅਸੀਂ ਤੁਹਾਨੂੰ ਇੱਕ ਦੁਪੱਟਾ ਦੇ ਸਕਦੇ ਹਾਂ। ਇਹ ਵਾਲੀ ਸਲਵਾਰ ਹੈ, ਇਹ ਬਰਬਰੀ ਕਾਟਨ ਦੇ ਵਿੱਚ ਸ਼ਰਟ ਹੈਗੀ ਹੈ। ਇਹ ਦੁਪੱਟਾ ਆ ਸਕਦਾ ਹੈ, ਪਰ ਇਹ ਸਵਾ ਦੋ ਮੀਟਰ ਦੁਪੱਟਾ ਆਊਗਾ, ਢਾਈ ਮੀਟਰ ਦੁਪੱਟਾ ਨਹੀਂ ਆਊਗਾ। ਸ਼ਿਫੋਨ ਦੇ ਵਿੱਚ ਐਨ ਵਧੀਆ ਸ਼ਿਫੋਨ ਆਊਗੀ। ਇੱਕ ਹਜ਼ਾਰ ਪੰਜਾਹ ਦਾ ਸੂਟ ਹੈ ਤੇ ਛੇ ਸੌ ਦਾ ਨਾਲ ਦੁਪੱਟਾ ਆਊਗਾ, ਸੌਰੀ ਪੰਜ ਸੌ ਦਾ ਦੁਪੱਟਾ ਹੈ ਕਿਉਂਕਿ ਸਵਾ ਦੋ ਮੀਟਰ ਹੈ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਵੀ ਤੁਸੀਂ ਦੁਪੱਟੇ ਨਾਲ ਵੀ ਬਾਈ ਕਰ ਸਕਦੇ ਹੋ ਔਰ ਵਿਦਆਊਟ ਦੁਪੱਟਾ ਵੀ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।